ਲਓ ਜੀ ਬਾਈ ਜੀ, ਜਿਹੜਾ ਬੰਦਾ ਹੁਣ ਕੋਈ ਨਵਾਂ ਮਕਾਨ ਬਣਾਉਣਾ ਚਾਹੁੰਦਾ ਗਾ ਤੇ ਘਰ ਬਣਾਉਣਾ ਚਾਹੁੰਦਾ ਗਾ, ਹੁਣ ਆਹ ਵੀਡੀਓ ਨੂੰ ਬਾਈ ਤੁਸੀਂ ਜ਼ਰੂਰ ਦੇਖ ਲਿਓ। ਹੁਣ ਜਿਹੜਾ ਹੁਣ ਕੰਧਾਂ ਦੇ ਉੱਪਰੋਂ ਜਿਹੜਾ ਸੀਮੈਂਟ ਹੈਗਾ, ਜਿਹੜਾ ਲਹਿਣ ਲੱਗ ਜਾਂਦਾ, ਉੱਪਰ ਨੂੰ ਸਿੱਲ ਚੜ੍ਹ ਜਾਂਦੀ ਆ, ਸੀਮੈਂਟ ਸਾਰਾ ਜਿਹੜਾ ਹੈਗਾ ਭੁਰਨ ਲੱਗ ਜਾਂਦਾ, ਉਹਦਾ ਇਲਾਜ ਵੀ ਹੈਗਾ ਬਾਈ ਇੱਕ। ਹੁਣ ਜੇ ਤੁਸੀਂ ਆਹ ਵੀਡੀਓ ਨੂੰ ਦੇਖੋਗੇ, ਤੁਹਾਡਾ ਫਾਇਦਾ ਹੋ ਸਕਦਾ ਗਾ ਤੇ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸਾਰਿਆਂ ਤੱਕ ਵਗ ਜੇ। ਹੁਣ ਜਿਹੜਾ ਕੋਈ ਨਵਾਂ ਘਰ ਮਕਾਨ ਬੰਦਾ ਬਣਾਉਣਾ ਚਾਹੁੰਦਾ ਗਾ, ਇਸ ਵੀਡੀਓ ਨੂੰ ਜ਼ਰੂਰ ਦੇਖੇ। ਉਦੋਂ ਬਾਅਦ ਦੇ ਵਿੱਚ ਜੋ ਤੁਹਾਡਾ ਦਿਲ ਕਰੇ ਉਹ ਕਰਨਾ ਗਾ। ਸਿਰਫ ਇੱਕ ਸਹੀ ਸਲਾਹ ਤਰੀਕਾ ਦੇਣ ਦਾ ਮੇਰਾ ਫਰਜ਼ ਸੀਗਾ ਤੇ ਆਹ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ।
बना रहे हैं तो गारंटी है मकान में कभी सीलन नहीं आएगी अगर इस प्रकार काम करो, करोगे तो। ये देखो, सबसे पहले हमने प्लिंथ बीम लगाया, यहाँ के हमारी चौखट खड़ी हो जाएगी और उसके ऊपर एक रद्दा लगाने के बाद हमने एक एक का मसाले की डीपीसी डाल दी। डीपीसी डालने के बाद फिर भी हमने कमी नहीं छोड़ी, तारकोल मैट बिछा दिया। अगर इस प्रकार काम करोगे ना, गारंटी है आपके मकान में सीलन दूर रहेगी। धन्यवाद।
ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ ਤੇ ਆਪਾਂ ਇਦਾਂ ਦੀਆਂ ਵੀਡੀਓ ਹੋਰ ਵੀ ਤੁਹਾਡੇ ਤੱਕ ਲੈ ਕੇ ਆ ਸਕੀਏ।